ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸੰਜੇ ਸਿੰਘ ਨੂੰ ਜ਼ਮਾਨਤ ਮਿਲ ਗਈ ਹੈ। ਅੱਜ ਆਪਾਂ ਗੱਲਬਾਤ ਕਰਾਂਗੇ ਦੋਸਤੋ, ਸੰਜੇ ਸਿੰਘ ਨੂੰ ਜ਼ਮਾਨਤ ਮਿਲਣ ਦੇ ਪਿੱਛੇ ਦੀ ਇਨਸਾਈਡ ਸਟੋਰੀ ਕੀ ਹੈ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂਗਾ ਕਿ ਬੀਜੇਪੀ ਨੇ ਕਿੱਡੀ ਵੱਡੀ ਗੇਮ ਖੇਡੀ ਹੈ ਇਸ ਗੱਲ ਦੇ ਵਿੱਚ। ਦੋਸਤੋ, ਗੱਲਬਾਤ ਕਰਾਂਗੇ ਕਿ ਇਸ ਜ਼ਮਾਨਤ ਦੇ ਅਸਲ ਦੇ ਵਿੱਚ ਕੀ ਮਾਇਨੇ ਨੇ, ਕਿਉਂ ਜ਼ਮਾਨਤ ਹੋਈ ਹੈ। ਅੱਜ ਆਪਾਂ ਗੱਲ ਕਰਾਂਗੇ ਕਿ ਈਡੀ ਨੇ ਸੰਜੇ ਸਿੰਘ ਦੀ ਜ਼ਮਾਨਤ ਦੀ ਵਿਰੋਧਤਾ ਕਿਉਂ ਨਹੀਂ ਕੀਤੀ, ਉਸ ਨੂੰ ਜ਼ਮਾਨਤ ਜਾਣ ਬੁੱਝ ਕੇ ਕਿਉਂ ਦਵਾਈ ਗਈ ਹੈ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਸੰਜੇ ਸਿੰਘ ਨੂੰ ਜ਼ਮਾਨਤ ਸੁਪਰੀਮ ਕੋਰਟ ਵੱਲੋਂ ਮਿਲ ਗਈ ਹੈ। ਦੋਸਤੋ, ਸੁਪਰੀਮ ਕੋਰਟ ਤੋਂ ਜ਼ਮਾਨਤ, ਤੁਹਾਨੂੰ ਪਤਾ ਸੰਜੇ ਸਿੰਘ ਨੂੰ ਵੀ ਤਕਰੀਬਨ ਸਾਲ ਹੋ ਚੱਲਿਆ ਸੀਗਾ। ਇੱਕ ਸਾਲ ਦੇ ਕਰੀਬ ਸੰਜੇ ਸਿੰਘ ਜੇਲ੍ਹ ਦੇ ਵਿੱਚ ਸੀਗੇ ਤੇ ਮਨੀਸ਼ ਸਿਸੋਦੀਆ, ਜਿਨ੍ਹਾਂ ਨੂੰ ਸਵਾ ਸਾਲ ਤੋਂ ਵੀ ਵੱਧ ਹੋ ਚੁੱਕਿਆ ਹੈਗਾ ਜੇਲ੍ਹ ਦੇ ਵਿੱਚ, ਉਹਨਾਂ ਦੀ ਜ਼ਮਾਨਤ ਅੱਜ ਤੱਕ ਨਹੀਂ ਹੋਈ ਤੇ ਦੂਸਰੇ ਜਿਹੜੇ ਮੰਤਰੀ ਨੇ ਉਹਨਾਂ ਦੀ ਜ਼ਮਾਨਤ ਵੀ ਨਹੀਂ ਹੋਈ। ਲੇਕਿਨ ਸੰਜੇ ਸਿੰਘ ਦੀ ਜਿਹੜੀ ਜ਼ਮਾਨਤ ਹੋਣਾ ਹੈ, ਇਹ ਆਮ ਕੇਸ ਨਹੀਂ। ਇਸ ਕੇਸ ਦੇ ਵਿੱਚ ਬੀਜੇਪੀ ਨੇ ਬਹੁਤ ਵੱਡੀ ਗੇਮ ਖੇਡੀ ਹੈ ਖਾਲਸਾ ਜੀ। ਦੋਸਤੋ, ਉਹਦਾ ਕਾਰਨ ਤੁਹਾਨੂੰ ਦੱਸਦੇ ਹਾਂ, ਇਨਸਾਈਡ ਸਟੋਰੀ ਕੀ ਹੈ, ਕਿਉਂਕਿ ਸੰਜੇ ਸਿੰਘ ਦੀ ਜ਼ਮਾਨਤ ਦਾ ਈਡੀ ਵੱਲੋਂ ਵਿਰੋਧ ਨਹੀਂ ਕੀਤਾ ਗਿਆ, ਉਹਨਾਂ ਨੇ ਸੰਜੇ ਸਿੰਘ ਦੀ ਜ਼ਮਾਨਤ ਹੋਣ ਦਿੱਤੀ ਗਈ ਹੈ। ਸੰਜੇ ਸਿੰਘ ਦੀ ਜ਼ਮਾਨਤ, ਜਦੋਂ ਕਿ ਮਨੀਸ਼ ਸਿਸੋਦੀਆ ਦੀ ਜ਼ਮਾਨਤ ਦਾ ਹੁਣ ਤੱਕ ਪੂਰਾ ਈਡੀ ਡਟ ਕੇ ਵਿਰੋਧ ਕਰਦੀ ਹੈ ਤੇ ਸੰਜੇ ਸਿੰਘ ਦੀ ਜ਼ਮਾਨਤ ਦਾ ਵੀ ਹੁਣ ਤੱਕ ਵਿਰੋਧ ਕਰਦੀ ਸੀ। ਪਰ ਦੋਸਤੋ, ਹੁਣ ਹੋਇਆ ਕੀ ਹੈਗਾ, ਜਿਹੜੇ ਅਰਵਿੰਦ ਕੇਜਰੀਵਾਲ, ਉਹਨਾਂ ਨੂੰ ਤੁਹਾਨੂੰ ਪਤਾ ਕੱਲ ਜੇਲ੍ਹ ਭੇਜਿਆ ਗਿਆ ਤੇ ਅਰਵਿੰਦ ਕੇਜਰੀਵਾਲ ਦੇ ਜੇਲ੍ਹ ਜਾਣ ਤੋਂ ਬਾਅਦ ਪਰਿਸਥਿਤੀਆਂ ਕਿਵੇਂ ਬਦਲ ਬਦਲ ਜਾਂਦੀਆਂ ਨੇਗੀਆਂ, ਕਿਉਂਕਿ ਬੀਜੇਪੀ ਇਹਨਾਂ ਦੇ ਵਿੱਚੋਂ ਸਾਰਿਆਂ ਨੂੰ ਕੱਲੇ-ਕੱਲੇ ਨੂੰ ਤੋੜਨ ਦਾ ਯਤਨ ਕਰਦੀ ਹੈ ਤੇ ਸੰਜੇ ਸਿੰਘ ਦੇ ਨਾਲ ਅੰਦਰ ਖਾਤੇ ਇੱਕ ਸਮਝੌਤਾ ਹੁੰਦਾ ਹੈਗਾ, ਜਿਸ ਸਮਝੌਤੇ ਦੇ ਤਹਿਤ ਉਹਨੂੰ ਦਿੱਲੀ ਦੀ ਬਾਗਡੋਰ ਸੰਭਾਲੀ ਜਾਏਗੀ ਤੇ ਸੰਜੇ ਸਿੰਘ ਬੀਜੇਪੀ ਦੇ ਮੁਤਾਬਕ ਚੱਲਣਗੇ। ਉਹਨਾਂ ਦੇ ਨਾਲ ਡੀਲ ਇਸੇ ਗੱਲ ਦੀ ਹੋਈ ਹੈ ਕਿ ਅਗਰ ਤੁਸੀਂ ਸਾਡੇ ਮੁਤਾਬਕ ਚੱਲੋਗੇ ਤਾਂ ਤੁਹਾਨੂੰ ਜ਼ਮਾਨਤ ਵੀ ਦਵਾਈ ਜਾਵੇਗੀ ਤੇ ਤੁਹਾਨੂੰ ਦਿੱਲੀ ਦੀ ਸੱਤਾ ਵੀ ਤੁਹਾਨੂੰ ਦਵਾਈ ਜਾਵੇਗੀ। ਇਸ ਗੱਲ ਦੇ ਵਿੱਚ ਸੰਜੇ ਸਿੰਘ ਲਾਲਚ ਦੇ ਵਿੱਚ ਆ ਕੇ ਉਹਨਾਂ ਦੀ ਗੱਲ ਦੇ ਨਾਲ ਹਾਮੀ ਭਰ ਕੇ ਡੀਲ ਕਰ ਲਈ ਜਾਂਦੀ ਹੈ। ਸੋ ਦੋਸਤੋ, ਹੁਣ ਸੰਜੇ ਸਿੰਘ ਬਾਹਰ ਆਉਣਗੇ ਤੇ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ, ਇਹ ਦੋਨਾਂ ਦੀ ਜੋੜੀ ਜਿਹੜੀ ਅੱਜ ਤੱਕ ਆਮ ਆਦਮੀ ਪਾਰਟੀ ਨੂੰ ਤੇ ਦਿੱਲੀ ਦੀ ਸਰਕਾਰ ਨੂੰ ਚਲਾਉਂਦੀ ਸੀ, ਉਹਨਾਂ ਦੋਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਰੱਖਿਆ ਜਾਵੇਗਾ, ਕਿਉਂਕਿ ਉਹ ਬੀਜੇਪੀ ਦੇ ਮੁਤਾਬਕ ਨਹੀਂ ਚੱਲਦੇ ਸੀਗੇ, ਜਿਸ ਕਾਰਨ ਕਰਕੇ ਬੀਜੇਪੀ ਨੇ ਇੱਕ ਬਹੁਤ ਵੱਡੀ ਗੇਮ ਖੇਡੀ ਹੈ ਕਿ ਸੰਜੇ ਸਿੰਘ ਦੀ ਜ਼ਮਾਨਤ ਜਾਣ ਬੁੱਝ ਕੇ ਕਰਵਾਈ ਗਈ ਹੈ। ਸੰਜੇ ਸਿੰਘ ਹੁਣ ਕੁਝ ਦਿਨਾਂ ਬਾਅਦ ਹੀ ਤੁਸੀਂ ਦੇਖੋਗੇ ਕਿ ਦਿੱਲੀ ਦੀ ਸੱਤਾ ਵੀ ਸੰਭਾਲਣਗੇ ਤੇ ਸੰਜੇ ਸਿੰਘ ਬਹੁਤ ਜਲਦੀ ਜਿਹੜਾ ਆਮ ਆਦਮੀ ਪਾਰਟੀ ਦੀ ਜਿਹੜੀ ਬਾਗਡੋਰ ਹੈਗੀ, ਉਹ ਤਕਰੀਬਨ ਹੁਣ ਸੰਜੇ ਸਿੰਘ ਦੇ ਹੱਥ ਆਵੇਗੀ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਆਪਾਂ ਕਹਿ ਸਕਦੇ ਹਾਂ ਕਿ ਲੀਡਰਸ਼ਿਪ ਹੈ ਜਿਹੜੀ, ਉਹ ਬਦਲ ਦਿੱਤੀ ਗਈ ਹੈ। ਦੋਸਤੋ, ਤਾਕਤ ਇੱਕ ਐਸੀ ਚੀਜ਼ ਹੈ ਕਿ ਤਾਕਤ ਦੇ ਅੱਗੇ ਸਾਰੇ ਲੋਕ ਝਿਪ ਜਾਂਦੇ ਨੇ, ਝੁਕ ਜਾਂਦੇ ਨੇ। ਕਈਆਂ ਨੂੰ ਡਰਾ ਕੇ ਧਮਕਾ ਲਿਆ ਜਾਂਦਾ, ਕਈਆਂ ਨੂੰ ਖਰੀਦ ਲਿਆ ਜਾਂਦਾ, ਕਈਆਂ ਦੇ ਨਾਲ ਡੀਲ ਕਰ ਲਈ ਜਾਂਦੀ ਹੈ। ਇਹ ਡੀਲ ਹੈ ਜਿਹੜੀ, ਇਹ ਦੋਨੇ ਗੱਲਾਂ ਦੇ ਨਾਲ ਹੋਈ ਹੈ ਦੋਸਤੋ, ਇੱਕ ਪਾਸੇ ਜੇਲ੍ਹ ਦਾ ਡਰ ਤੇ ਦੂਜੇ ਪਾਸੇ ਸੱਤਾ ਦਾ ਲਾਲਚ। ਹੁਣ ਸੰਜੇ ਸਿੰਘ ਨੂੰ ਪਤਾ ਸੀਗਾ ਕਿ ਅਗਰ ਮੈਂ ਡੀਲ ਨਾਲ ਸਹਿਮਤੀ ਨਹੀਂ ਕਰਦਾ ਤਾਂ ਜੇਲ੍ਹ ਦੇ ਵਿੱਚ ਹੀ ਉਹਨਾਂ ਨੇ ਕਿਹਾ ਸੀਗਾ ਕਿ ਤੁਹਾਨੂੰ ਸੜਨਾ ਪਵੇਗਾ, ਔਰ ਜੇਲ੍ਹ ਦੇ ਵਿੱਚ ਬੰਦੇ ਵੱਡੇ ਵੱਡੇ ਕਹਿੰਦੇ ਕਹਾਉਂਦੇ ਲੋਕ ਨੇ ਜਿਹੜੇ, ਉਹ ਦੋਸਤੋ ਟੁੱਟ ਜਾਂਦੇ ਨੇ, ਝਿਪ ਜਾਂਦੇ ਨੇ, ਦਬ ਜਾਂਦੇ ਨੇ। ਸੋ ਸੰਜੇ ਸਿੰਘ ਨੂੰ ਇਸੇ ਕਾਰਨ ਕਰਕੇ ਜਿਹੜਾ ਬੀਜੇਪੀ ਦੀ ਸਰਕਾਰ ਵੱਲੋਂ ਹੁਣ ਬਾਹਰ ਲਿਆਂਦਾ ਗਿਆਗਾ, ਅੰਦਰ ਖਾਤੇ ਜਿਹੜੀ ਡੀਲ ਹੋਈ ਹੈਗੀ, ਉਹ ਸੂਤਰਾਂ ਦੇ ਹਵਾਲੇ ਦੇ ਨਾਲ ਬਾਹਰ ਖਬਰ ਆ ਚੁੱਕੀ ਹੈਗੀ ਕਿ ਸੰਜੇ ਸਿੰਘ ਦਿੱਲੀ ਦੀ ਬਾਗਡੋਰ ਸੰਭਾਲਣਗੇ ਤੇ ਬੀਜੇਪੀ ਦੇ ਮੁਤਾਬਕ ਜੋ ਬੀਜੇਪੀ ਨਾਲ ਉਹਨਾਂ ਦਾ ਅੰਤਰਗਤੀ ਸਮਝੌਤਾ ਹੋਇਆਗਾ, ਉਹਦੇ ਤਹਿਤ ਹੀ ਇਹ ਜਿਹੜਾ ਉਹਨਾਂ ਨੂੰ ਅੱਜ ਜ਼ਮਾਨਤ ਦਵਾਈ ਗਈ ਆ। ਆਪਾਂ ਇਹ ਨਹੀਂ ਕਹਿ ਸਕਦੇ ਕਿ ਜ਼ਮਾਨਤ ਹੋਈ ਹੈ। ਜੇਕਰ ਈਡੀ, ਜਿਹੜੀ ਕਿ ਉਹਨਾਂ ਨੂੰ ਤੁਹਾਨੂੰ ਪਤਾ ਗ੍ਰਿਫਤਾਰ ਕਰਦੀ ਆ ਔਰ ਅੱਜ ਤੱਕ ਇਹੀ ਕਹਿੰਦੀ ਆ ਰਹੀ ਹੈਗੀ ਕਿ ਇਹਨਾਂ ਨੇ ਜਿਹੜਾ ਮਤਲਬ ਇਹ ਐਡਾ ਵੱਡਾ ਭ੍ਰਿਸ਼ਟਾਚਾਰ ਕੀਤਾ, ਗਬਨ ਕੀਤਾ, ਲੇਕਿਨ ਲਾਸਟ ਤੇ ਆ ਕੇ ਈਡੀ ਵੱਲੋਂ ਸੰਜੇ ਸਿੰਘ ਦੀ ਜ਼ਮਾਨਤ ਦਾ ਵਿਰੋਧ ਨਾ ਕਰਨਾ, ਕਿਉਂਕਿ ਜਦੋਂ ਏਜੰਸੀ ਜਿਹਨੇ ਗ੍ਰਿਫਤਾਰੀ ਕੀਤੀ ਹੈ, ਜਿਨ੍ਹਾਂ ਨੇ ਉਹਨਾਂ ਦੇ ਉੱਪਰ ਪਰਚੇ ਦਰਜ ਕੀਤੇ ਨੇ, ਜਦੋਂ ਉਹ ਮੂਹਰੋਂ ਵਿਰੋਧ ਨਹੀਂ ਕਰੇਗੀ ਤਾਂ ਅਦਾਲਤ ਨੂੰ ਜ਼ਮਾਨਤ ਦੇਣੀ ਹੀ ਪੈਣੀ ਸੀ। ਸੋ ਇਹ ਜਿਹੜੀ ਜ਼ਮਾਨਤ ਦੇਣੀ ਆ, ਇਹ ਕੋਈ ਵੀ ਕੋਈ ਵੀ ਜਿਹੜਾ ਮਤਲਬ ਇੱਕ ਅੱਜ ਸੂਝ ਰੱਖਦਾ ਇਸ ਗੱਲ ਦੀ, ਉਹਨੂੰ ਸਮਝ ਆਉਂਦੀ ਹੈਗੀ ਕਿ ਇਹ ਇੱਕ ਅੰਦਰਗਤੀ ਹੋਇਆ ਹੋਇਆ ਸਮਝੌਤਾ, ਇੱਕ ਡੀਲ ਹੋਈ ਆ, ਜਿਸ ਦੇ ਤਹਿਤ ਈਡੀ ਨੇ ਉਹਦੀ ਵਿਰੋਧਤਾ ਨਹੀਂ ਕੀਤੀ ਤੇ ਸੰਜੇ ਸਿੰਘ ਨੂੰ ਜ਼ਮਾਨਤ ਮਿਲ ਗਈ ਹੈ ਔਰ ਸੰਜੇ ਸਿੰਘ ਬਾਹਰ ਆਉਣਗੇ ਤੇ ਆ ਕੇ ਸਾਰਾ ਜਿਹੜਾ ਹੁਣ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਜੋ ਦ੍ਰਿਸ਼ ਹੈਗਾ ਉਹ ਚੇਂਜ ਹੋ ਜਾ। ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਬਗਾਵਤਾਂ ਵੀ ਉੱਠਣਗੀਆਂ, ਆਮ ਆਦਮੀ ਪਾਰਟੀ ਦੇ ਵਿੱਚ ਧੜੇਬੰਦੀ ਹੈ ਜਿਹੜੀ ਉਹ ਬਹੁਤ ਜਲਦੀ ਉੱਭਰ ਕੇ ਸਾਹਮਣੇ ਆਵੇਗੀ ਔਰ ਕੁਝ ਲੋਕ ਜਿਹੜੇ ਅਰਵਿੰਦ ਕੇਜਰੀਵਾਲ ਦੇ ਹਮਾਇਤੀ ਨੇ ਜਾਂ ਉਹਨਾਂ ਦੇ ਨਾਲ ਨੇਗੇ, ਪਹਿਲਾਂ ਉਹਨਾਂ ਦੇ ਨਾਲ ਚੱਲਣਾ ਉਹਨਾਂ ਦੀ ਮਜਬੂਰੀ ਸੀ, ਪਰ ਹੁਣ ਉਹ ਸੱਤਾ ਦੇ ਨਾਲ ਚੱਲਣਗੇ ਕਿਉਂਕਿ ਬਹੁਤ ਜਲਦੀ ਤਕਰੀਬਨ ਦੋ ਤੋਂ ਤਿੰਨ ਗ੍ਰਿਫਤਾਰੀਆਂ ਨੇ ਜਿਹੜੀਆਂ ਉਹ ਜਲਦੀ ਹੋਣ ਜਾ ਰਹੀਆਂ ਨੇ। ਜਿਹੜੇ ਆਤਿਸ਼ੀ ਤੇ ਸੌਰਵ ਭਾਰਦਵਾਜ ਨੇ, ਉਹਨਾਂ ਦਾ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਵੱਲੋਂ ਨਾਮ ਲਿਆ ਗਿਆ ਤੇ ਉਹਨਾਂ ਦੀ ਵੀ ਗ੍ਰਿਫਤਾਰੀ ਹੈ ਜਿਹੜੀ ਬਹੁਤ ਜਲਦੀ ਹੋਵੇਗੀ। ਜੇਕਰ ਉਹਨਾਂ ਨੇ ਵੀ ਕੋਈ ਅੰਦਰਗਤੀ ਡੀਲ ਕਰ ਲਈ ਗਈ ਤਾਂ ਹੋ ਸਕਦਾ ਹੈ ਕਿ ਉਹਨਾਂ ਦੀ ਬਜਾਏ ਕੋਈ ਮੰਤਰੀ ਹੋਰ ਅੰਦਰ ਚਲਿਆ ਜਾਵੇ, ਲੇਕਿਨ ਨਹੀਂ, ਦੋ ਤੋਂ ਤਿੰਨ ਗ੍ਰਿਫਤਾਰੀਆਂ ਨੇ ਜਿਹੜੀਆਂ ਉਹ ਬਹੁਤ ਜਲਦੀ ਤੁਹਾਡੇ ਸਾਹਮਣੇ ਆਉਣਗੀਆਂ। ਤੇ ਸੰਜੇ ਸਿੰਘ ਦੇ ਜਿਹੜੇ ਮਾਇਨੇ ਨੇ ਜ਼ਮਾਨਤ ਦੇ, ਜੋ ਮੈਂ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਆ, ਜੋ ਸਾਨੂੰ ਸੂਤਰਾਂ ਤੋਂ ਜਿਹੜੇ ਅੰਦਰਗਤੀ ਜਿਹੜੇ ਆਪਾਂ ਕਹਿ ਸਕਦੇ ਹਾਂ ਉੱਚ ਪੱਧਰੀ ਸੂਤਰ ਨੇ, ਉਹਨਾਂ ਤੋਂ ਨਿਕਲ ਕੇ ਇਹ ਜਾਣਕਾਰੀ ਸਾਹਮਣੇ ਆਈ ਆ। ਸੋ ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।